ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। The Milestone Career Zone ਦੇ YouTube ਦੇ ਆਫੀਸ਼ੀਅਲ ਚੈਨਲ ਦੇ ਉੱਪਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਸਾਹਮਣੇ ਪੰਜਾਬੀ ਦੀ ਇੱਕ ਵੀਡੀਓ ਲੈ ਕੇ ਆਏ ਹਾਂ। ਤਾਂ ਆਪਣਾ ਪੰਜਾਬੀ ਦਾ ਟੌਪਿਕ ਹੈ ਨਾਂਵ। ਸਟਾਰਟ ਕਰੀਏ? ਓਕੇ ਜੀ। ਨਾਂਵ, ਸਭ ਤੋਂ ਪਹਿਲਾਂ ਆਪਾਂ ਨਾਮ ਦੀ ਪਰਿਭਾਸ਼ਾ ਕਰਾਂਗੇ, ਨਾਮ ਕੀ ਹੁੰਦਾ ਹੈ। ਉਸ ਤੋਂ ਬਾਅਦ ਆਪਾਂ ਇਸ ਦੀਆਂ ਕਿਸਮਾਂ ਕਰਾਂਗੇ, ਨਾਮ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਹਨ। ਨਾਮ ਉਹ ਸ਼ਬਦ ਜੋ ਕਿਸੇ ਮਨੁੱਖ, ਵਸਤੂ, ਨਾਮ ਅਤੇ ਭਾਵਾਂ ਦੇ ਨਾਮ ਦੇ ਲਈ ਵਰਤੇ ਜਾਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਨਾਮ। ਸਭ ਤੋਂ ਪਹਿਲਾਂ ਆਪਾਂ ਨਾਮ ਦੀ ਪਰਿਭਾਸ਼ਾ ਕਰ ਲਈ, ਮਤਲਬ ਜੋ ਕਿਸੇ ਵਸਤੂ, ਸਥਾਨ, ਵਿਅਕਤੀ ਦੇ ਨਾਮ ਦੇ ਲਈ ਵਰਤੇ ਜਾਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਨਾਮ। ਜਿਵੇਂ ਸੁਰਜੀਤ, ਸੁਰਜੀਤ ਕੀ ਹੈ? ਇੱਕ ਵਿਦਿਆਰਥੀ ਦਾ ਨਾਮ, ਠੀਕ ਹੈ। ਕਿਤਾਬ, ਕਿਤਾਬ ਕੀ ਹੈ? ਇੱਕ ਆਮ ਨਾਮ। ਮੁੰਬਈ, ਮੁੰਬਈ ਕੀ ਆ ਗਿਆ? ਇੱਕ ਸ਼ਹਿਰ ਦਾ ਨਾਮ। ਮਿਠਾਸ, ਮਿਠਾਸ ਕੀ ਆ ਗਿਆ? ਇੱਕ ਭਾਵਵਾਚਕ ਨਾਮ। ਕੁਰਸੀ, ਮੇਜ਼, ਅਮੀਰ, ਦੁੱਧ, ਜਮਾਤ, ਇਹ ਸਾਰੀਆਂ ਕੀ ਨੇ? ਨਾਮ ਦੀਆਂ ਉਦਾਹਰਨਾਂ ਨੇ, ਠੀਕ ਹੈ। ਹੁਣ ਆਪਾਂ ਕਰਦੇ ਹਾਂ ਨਾਮ ਦੀਆਂ ਕਿਸਮਾਂ। ਨਾਮ ਦੀਆਂ ਕਿੰਨੀਆਂ ਕਿਸਮਾਂ ਹੁੰਦੀਆਂ ਨੇ? ਪੰਜ। ਹਾਂਜੀ, ਪਹਿਲੀ ਕਿਸਮ ਹੈ ਆਮ ਨਾਮ ਜਾਂ ਜਾਤੀਵਾਚਕ ਨਾਮ। ਜੋ ਸ਼ਬਦ ਕਿਸੇ ਆਮ ਵਸ ਆਮ ਮਨੁੱਖ ਆਮ ਮਨੁੱਖਾਂ, ਵਸਤੂਆਂ, ਜਾਨਵਰਾਂ ਜਾਂ ਕਿਸੇ ਜਾਤੀ ਦੇ ਸਾਰੇ ਪਦਾਰਥਾਂ ਦੇ ਲਈ ਵਰਤੇ ਜਾਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਆਮ ਨਾਮ। ਜਿਵੇਂ ਕੁਰਸੀ, ਕੁਰਸੀ ਕੀ ਹੈ? ਇੱਕ ਆਮ ਨਾਮ। ਬੱਕਰੀ, ਬੱਕਰੀ ਵੀ ਕੀ ਹੈ? ਇੱਕ ਆਮ ਨਾਮ। ਪਹਾੜ, ਦਰਿਆ, ਸਕੂਲ, ਇਹ ਕੀ ਹੈ? ਆਮ ਨਾਮ ਦੀਆਂ ਉਦਾਹਰਨਾਂ ਨੇ, ਠੀਕ ਹੈ ਜੀ। ਜਿਵੇਂ ਕਿਸਾਨ ਹਲ ਵਾਹ ਰਿਹਾ ਹੈ, ਤਾਂ ਕਿਸਾਨ ਸ਼ਬਦ ਕੀ ਹੈ ਇਹਦੇ ਵਿੱਚ? ਆਮ ਨਾਮ। ਲੜਕੇ ਸਕੂਲ ਜਾਂਦੇ ਹਨ, ਤਾਂ ਲੜਕੇ ਵੀ ਕੀ ਹੈ ਇਹਦੇ ਵਿੱਚ? ਆਮ ਨਾਮ। ਹਾਂਜੀ, ਆਪਣੀ ਦੂਸਰੀ ਟਾਈਪ ਹੈ ਖਾਸ ਨਾਮ ਜਾਂ ਨਿਜਵਾਚਕ ਨਾਮ। ਉਹ ਸ਼ਬਦ ਜਿਨ੍ਹਾਂ ਤੋਂ ਕਿਸੇ ਖਾਸ ਪੁਰਖ, ਖਾਸ ਇਸਤਰੀ ਜਾਂ ਖਾਸ ਸਥਾਨ ਦਾ, ਸ਼ਹਿਰ ਦਾ ਪਤਾ ਲੱਗਦਾ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਖਾਸ ਨਾਮ ਜਾਂ ਨਿਜਵਾਚਕ ਨਾਮ। ਜਿਵੇਂ ਪੰਜਾਬ, ਪੰਜਾਬ ਕੀ ਆਪਣੇ ਲਈ ਇੱਕ ਖਾਸ ਨਾਮ ਹੈ। ਚੰਡੀਗੜ੍ਹ, ਚੰਡੀਗੜ੍ਹ ਵੀ ਕੀ ਆ ਗਿਆ? ਇੱਕ ਖਾਸ ਨਾਮ। ਮਹਾਰਾਜਾ ਰਣਜੀਤ ਸਿੰਘ, ਦੇਖੋ ਕਿੰਨੀ ਵੱਡੀ ਪਰਸਨੈਲਿਟੀ ਹੈ, ਹਨਾ? ਤਾਂ ਇਹ ਵੀ ਆਪਣੇ ਲਈ ਕੀ ਹੈ? ਇੱਕ ਖਾਸ ਨਾਮ। Himalaya, Mount Everest, Mount Everest ਆਪਣੀ ਸਭ ਤੋਂ ਉੱਚੀ ਚੋਟੀ ਹੈ, ਤਾਂ ਇਹ ਵੀ ਕੀ ਹੈ ਆਪਣੇ ਲਈ ਇੱਕ ਖਾਸ ਨਾਮ। ਉਸ ਤੋਂ ਬਾਅਦ ਸਰੋਜਨੀ ਨਾਇਡੂ ਨੂੰ ਭਾਰਤ ਦੀ ਕੋਇਲ ਕਿਹਾ ਜਾਂਦਾ ਹੈ, ਤਾਂ ਇਹਦੇ ਵਿੱਚ ਖਾਸ ਨਾਮ ਕੀ ਹੈ? ਸਰੋਜਨੀ ਨਾਇਡੂ।
ਅਸੀਂ ਤਖਤ ਸ਼੍ਰੀ ਦਮਦਮਾ ਸਾਹਿਬ ਦੇ ਦਰਸ਼ਨ ਕੀਤੇ, ਤਾਂ ਸ਼੍ਰੀ ਦਮਦਮਾ ਸਾਹਿਬ ਇਹਦੇ ਵਿੱਚ ਕੀ ਹੈ? ਖਾਸ ਨਾਮ। ਠੀਕ ਹੈ ਜੀ। ਤੀਸਰੀ ਟਾਈਪ ਹੈ ਵਸਤੂਵਾਚਕ ਨਾਮ। ਵਸਤੂਵਾਚਕ ਨਾਮ ਨੂੰ ਪਦਾਰਥਵਾਚਕ ਨਾਮ ਵੀ ਕਿਹਾ ਜਾਂਦਾ ਹੈ। ਜੋ ਸ਼ਬਦ ਮਿਣੀਆਂ ਤੋਲੀਆਂ ਮਾਪੀਆਂ ਜਾ ਸਕਣ ਵਾਲੀਆਂ ਵਸਤੂਆਂ ਬਾਰੇ ਦੱਸੇ, ਮਤਲਬ ਜੋ ਚੀਜ਼ਾਂ ਮਿਣੀਆਂ ਜਾਂ ਤੋਲੀਆਂ ਹੀ ਜਾਣ, ਉਹਨੂੰ ਗਿਣਿਆ ਨਾ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਵਸਤੂਵਾਚਕ ਨਾਮ। ਜਿਵੇਂ ਦੁੱਧ, ਦੁੱਧ ਨੂੰ ਮਿਣਨ ਦੀ ਇੱਕ ਇਕਾਈ ਹੁੰਦੀ ਹੈ, ਠੀਕ ਹੈ, ਇਹਨੂੰ ਆਪਾਂ ਗਿਣ ਨਹੀਂ ਸਕਦੇ, ਤਾਂ ਇਹ ਕੀ ਹੈ? ਵਸਤੂਵਾਚਕ ਨਾਮ। ਤੇਲ, ਪਾਣੀ, ਸੋਨਾ, ਲੋਹਾ, ਕੱਪੜਾ, ਰੇਤ ਤੇ ਕਣਕ, ਇਹ ਸਾਰੇ ਕੀ ਨੇ? ਤੇ ਚੌਲ, ਇਹ ਸਾਰੇ ਵਸਤੂਵਾਚਕ ਨਾਮ ਦੀਆਂ ਉਦਾਹਰਨਾਂ ਨੇ। ਅੱਜ ਕੱਲ੍ਹ ਸੋਨਾ ਬਹੁਤ ਮਹਿੰਗਾ ਹੋ ਗਿਆ ਹੈ, ਤਾਂ ਜੋ ਸੋਨਾ ਸ਼ਬਦ ਹੈ ਉਹ ਵਸਤੂਵਾਚਕ ਨਾਮ ਦੀ ਉਦਾਹਰਨ ਹੈ। ਠੀਕ ਹੈ। ਦੁੱਧ ਘਿਓ ਸਿਹਤ ਲਈ ਚੰਗੇ ਹਨ, ਤਾਂ ਦੁੱਧ ਅਤੇ ਘਿਓ ਇਹ ਦੋਨੋਂ ਕੀ ਆ ਗਏ? ਵਸਤੂਵਾਚਕ ਜਾਂ ਨਾ ਵਸਤੂਵਾਚਕ ਨਾਮ ਜਾਂ ਪਦਾਰਥਵਾਚਕ ਨਾਮ। ਤਾਂ ਆਪਣੀ ਚੌਥੀ ਟਾਈਪ ਹੈ ਇਕੱਠਵਾਚਕ ਨਾਮ। ਇਕੱਠਵਾਚਕ ਨਾਮ ਨੂੰ ਆਪਾਂ ਸਮੂਹਵਾਚਕ ਨਾਮ ਵੀ ਕਹਿੰਦੇ ਹਾਂ। ਜਿਹੜੇ ਸ਼ਬਦ ਜੀਵਾਂ ਵਸਤੂਆਂ ਦੇ ਸਮੂਹ, ਇਕੱਠ ਜਾਂ ਗਰੁੱਪ ਦੇ ਲਈ ਵਰਤੇ ਜਾਣ, ਉਹਨੂੰ ਕੀ ਕਿਹਾ ਜਾਂਦਾ ਹੈ? ਇਕੱਠਵਾਚਕ ਨਾਮ ਜਾਂ ਸਮੂਹਵਾਚਕ ਨਾਮ। ਜਿਵੇਂ ਸੁਸਾਇਟੀ, ਦੇਖੋ ਲੋਕਾਂ ਦਾ ਗਰੁੱਪ, ਲੋਕਾਂ ਦਾ ਜੋ ਗਰੁੱਪ ਹੈ ਉਹਨਾਂ ਦੀ ਕੀ ਬਣਦੀ? ਇੱਕ ਸੁਸਾਇਟੀ ਬਣਦੀ ਹੈ। ਠੀਕ ਹੈ। ਜਿਵੇਂ ਕਲਾਸ, ਦੇਖੋ ਕਾਫੀ ਸਾਰੇ ਵਿਦਿਆਰਥੀ ਜਦੋਂ ਇਕੱਠੇ ਹੋ ਜਾਂਦੇ ਨੇ ਤਾਂ ਉਹਨਾਂ ਦੀ ਕੀ ਬਣਦੀ? ਇੱਕ ਕਲਾਸ। ਜਥਾ, ਫੌਜ, ਜਲੂਸ, ਸਭਾ, ਇਹ ਸਾਰੇ ਕੀ ਨੇ? ਇਕੱਠਵਾਚਕ ਨਾਮ ਦੀਆਂ ਉਦਾਹਰਨਾਂ ਨੇ। ਸਭ ਤੋਂ ਪਹਿਲਾਂ ਫੌਜ ਦੇ ਵਿੱਚ ਅਨੁਸ਼ਾਸਨ ਸਭ ਤੋਂ ਜ਼ਰੂਰੀ ਹੁੰਦਾ ਹੈ, ਤਾਂ ਜੋ ਫੌਜ ਸ਼ਬਦ ਹੈ ਉਹ ਕੀ ਹੈ? ਇਕੱਠਵਾਚਕ ਨਾਮ। ਵਿਦਿਆਰਥੀ ਕਲਾਸ ਵਿੱਚ ਬੈਠੇ ਹਨ, ਤਾਂ ਜੋ ਕਲਾਸ ਸ਼ਬਦ ਹੈ ਉਹ ਕੀ ਹੈ? ਇਕੱਠਵਾਚਕ ਨਾਮ, ਇੱਕ ਇਕੱਠ ਨੂੰ ਦਰਸਾ ਰਿਹਾ ਹੈ। ਗਊਆਂ ਮੱਝਾਂ ਦਾ ਵੱਗ ਜਾ ਰਿਹਾ ਹੈ, ਤਾਂ ਜੋ ਵੱਗ ਸ਼ਬਦ ਹੈ ਉਹ ਕੀ ਹੈ? ਇਕੱਠਵਾਚਕ ਜਾਂ ਸਮੂਹਵਾਚਕ ਨਾਮ। ਲਾਸਟ ਟਾਈਪ ਹੈ ਆਪਣੀ ਪੰਜਵੀਂ, ਭਾਵਵਾਚਕ ਨਾਮ। ਜਿਹੜੇ ਸ਼ਬਦ ਉਹਨਾਂ ਲਈ ਵਰਤੇ ਜਾਣ ਜੋ ਅਸੀਂ ਸਿਰਫ ਮਹਿਸੂਸ ਕਰ ਸਕਦੇ ਹਾਂ, ਨਾ ਦੇਖ ਸਕੀਏ ਨਾ ਛੂ ਸਕੀਏ। ਕਹਿਣ ਦਾ ਮਤਲਬ ਜੋ ਚੀਜ਼ਾਂ ਆਪਾਂ ਅੰਦਰੋਂ ਫੀਲ ਕਰਦੇ ਹਾਂ, ਨਾ ਉਹਨਾਂ ਨੂੰ ਆਪਾਂ ਗਿਣ ਸਕਦੇ ਹਾਂ, ਨਾ ਛੂ ਸਕਦੇ ਹਾਂ, ਨਾ ਦੇਖ ਸਕਦੇ ਹਾਂ, ਓਨਲੀ ਅੰਦਰੋਂ ਮਹਿਸੂਸ ਕਰ ਸਕਦੇ ਹਾਂ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਭਾਵਵਾਚਕ ਨਾਮ। ਜਿਵੇਂ ਦੁੱਖ ਅਤੇ ਸੁੱਖ ਜ਼ਿੰਦਗੀ ਦਾ ਹਿੱਸਾ ਹਨ, ਤਾਂ ਦੁੱਖ ਸ਼ਬਦ ਤੇ ਸੁੱਖ ਸ਼ਬਦ ਇਹ ਦੋਨੋਂ ਕੀ ਨੇ? ਭਾਵਵਾਚਕ ਨਾਮ। ਸਦਾ ਸੱਚ ਬੋਲੋ, ਜੋ ਸੱਚ ਸ਼ਬਦ ਹੈ ਉਹ ਵੀ ਕੀ ਹੈ? ਭਾਵਵਾਚਕ ਨਾਮ। ਗਰੀਬ ਬੰਦੇ ਦਾ ਗੁਜ਼ਾਰਾ ਬੜੀ ਮੁਸ਼ਕਿਲ ਨਾਲ ਚੱਲਦਾ ਹੈ, ਤਾਂ ਜੋ ਗਰੀਬ ਸ਼ਬਦ ਹੈ ਉਹ ਵੀ ਕੀ ਹੈ? ਭਾਵਵਾਚਕ ਨਾਮ। ਸੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਸੋ ਆਪਣੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਹੈ ਦੋਸਤੋ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਵਧੀਆ ਹੋਵੋਗੇ। ਰਜਨ ਮੈਮ ਨੇ ਤੁਹਾਨੂੰ ਨਾਉਨ ਦੇ ਬਾਰੇ ਪੜ੍ਹਾਇਆ ਸੀਗਾ, ਤਾਂ ਉਮੀਦ ਇਹ ਹੈ ਕਿ ਤੁਹਾਨੂੰ ਸਾਰਾ ਕੁਝ ਸਮਝ ਆਇਆ ਹੋਊਗਾ। ਕੋਈ ਕਿਸੇ ਖਾਸ ਟੌਪਿਕ ਦੇ ਉੱਤੇ ਵੀਡੀਓ ਬਣਾਉਣੀ ਹੋਵੇ, ਸਾਨੂੰ ਜ਼ਰੂਰ ਕਮੈਂਟ ਕਰਿਓ ਕਿ ਸਰ, ਇਸ ਟੌਪਿਕ ਉੱਤੇ ਵੀਡੀਓ ਹੋਣੀ ਚਾਹੀਦੀ ਹੈ, ਠੀਕ ਹੈ। ਔਰ ਅਗਲਾ ਜਿਹੜਾ ਟੌਪਿਕ ਮੈਮ ਤੁਹਾਡੇ ਵਾਸਤੇ ਪੜਨਾਂਵ ਲੈ ਕੇ ਆਉਣਗੇ। ਤਾਂ ਤੁਹਾਡੇ ਨਾਲ ਇੱਕ ਥੋੜੀ ਜਿਹੀ ਜਾਣਕਾਰੀ ਮੈਂ ਸ਼ੇਅਰ ਕਰਨੀ ਸੀ। ਜਾਣਕਾਰੀ ਕੀ ਹੈ ਜੀ? ਆਪਣੇ ਜਿਹੜੇ ਜੀ ਆਫਲਾਈਨ ਬੈਚ ਆ, ਉਹ ਸ਼ੁਰੂ ਨੇ। ਸਪੈਸ਼ਲ ਬੈਚ ਜਿਹੜੇ ਹੈ, ਜਿਵੇਂ ਕਿ ਤੁਹਾਨੂੰ ਪਤਾ ਪਟਵਾਰੀ ਦੀਆਂ ਪੋਸਟਾਂ ਆ ਰਹੀਆਂ ਇੱਕ ਹਜ਼ਾਰ ਪਚਾਨਵੇਂ, ਜੇਲ੍ਹ ਵਾਰਡਨ ਬਾਰਾਂ ਸੌ ਵੀਹ ਪੋਸਟਾਂ ਆ ਰਹੀਆਂ ਨੇ, ਪਚਵੰਜਾ ਸੌ ਹੋਮ ਗਾਰਡ ਦੇ ਵੀ ਮਾਨਯੋਗ ਸੀਐਮ ਸਾਹਿਬ ਨੇ ਅਨਾਉਂਸ ਕੀਤਾ ਹੈਗਾ, ਉਹਦੀਆਂ ਪੋਸਟਾਂ ਵੀ ਆ ਰਹੀਆਂ ਉਹਦੇ ਵਾਸਤੇ। ਬਾਕੀ ਪੰਜਾਬ ਪੁਲਿਸ ਕਾਂਸਟੇਬਲ ਦੋ ਹਜ਼ਾਰ ਪੱਚੀ ਲਈ ਬੈਚ ਤਾਂ ਚੱਲੀ ਜਾਂਦੇ ਨੇ, ਛੱਬੀ ਲਈ ਵੀ ਆਪਾਂ ਬੈਚ ਬਹੁਤ ਜਲਦੀ ਅਨਾਉਂਸ ਕਰ ਦਾਂਗੇ। ਔਰ ਉਹਦੇ ਨਾਲ ਕਲਰਕ, ਸੀਨੀਅਰ ਸਹਾਇਕ, ਰੇਲਵੇ ਦੀਆਂ ਪੋਸਟਾਂ, ਅਗਨੀਵੀਰ, ਐਸਐਸਸੀ ਜੀਡੀ, ਪੰਜਾਬ ਤੇ ਸੈਂਟਰ ਦੇ ਜਿਹੜੇ ਵੀ ਵੱਖ-ਵੱਖ ਮਹਿਕਮੇ ਦੀਆਂ ਪੋਸਟਾਂ ਆਉਂਦੀਆਂ, ਉਹਨਾਂ ਸਾਰਿਆਂ ਦੇ ਲਈ ਆਪਣੇ ਕੋਲੇ ਆਫਲਾਈਨ ਬੈਚ ਸ਼ੁਰੂ ਹੈ ਜੀ। ਤੁਸੀਂ ਸਾਨੂੰ, ਸਾਡਾ ਜਿਹੜਾ ਐਡਰੈਸ ਹੈ Milestone Career Zone Jhunir, The Milestone Career Zone Jhunir ਦੇ ਵਿੱਚ ਨੇੜੇ H D F C bank ਔਰ ਮਾਨਸਾ ਰੋਡ ਦੇ ਉੱਤੇ ਬਿਲਕੁਲ ਮੇਨ ਤੇ ਆਪਣੀ ਅਕੈਡਮੀ ਹੈ। ਬਾਕੀ ਕੋਈ ਜਾਣਕਾਰੀ ਲੈਣੀ ਹੋਵੇ, ਸਾਡੇ ਨੰਬਰ ਦਿੱਤੇ ਹੋਏ ਆ ਜੀ। ਇਹਨਾਂ ਨੰਬਰ ਦੇ ਉੱਤੇ ਤੁਸੀਂ ਕਿਸੇ ਵੀ ਨੰਬਰ ਦੇ ਉੱਤੇ ਕਾਲ ਕਰ ਸਕਦੇ ਹੋ, ਠੀਕ ਹੈ ਜੀ। ਔਰ ਦੋ ਡੈਮੋ ਕਲਾਸਾਂ ਫ੍ਰੀ ਹੈ, ਤੁਸੀਂ ਲਾ ਕੇ ਜ਼ਰੂਰ ਦੇਖਿਓ। ਉਮੀਦ ਕਰਦੇ ਹਾਂ ਤੁਹਾਨੂੰ ਗੱਲਾਂ ਬਾਤਾਂ ਸਮਝ ਆਈਆਂ ਹੋਣਗੀਆਂ। ਧੰਨਵਾਦ, ਸ਼ੁਕਰੀਆ। ਨਵੀਂ ਵੀਡੀਓ ਨਾਲ ਫਿਰ ਮਿਲਦੇ ਹਾਂ ਜੀ।